ਤਿਉਹਾਰਾਂ ਦੇ ਇਸ ਸੀਜ਼ਨ 'ਚ LPG ਗੈਸ ਸਿਲੰਡਰ ਦੀ ਵਰਤੋਂ ਕਰਨ ਵਾਲੇ ਆਮ ਲੋਕਾਂ ਨੂੰ ਵੱਡਾ ਝਟਕਾ ਲੱਗਿਆ ਹੈ, ਜਿੱਥੇ LPG ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ 15 ਰੁਪਏ ਦਾ ਵਾਧਾ ਕੀਤਾ ਗਿਆ ਹੈ। ਤਾਂ ਤਿਉਹਾਰਾਂ ਦੇ ਮੌਕੇ ਜਿੱਥੇ ਲੋਕ ਤਿਉਹਾਰ ਮਨਾਉਣ ਦੇ ਲਈ ਉਤਸੁਕ ਹੁੰਦੇ ਨੇ, ਉਤਸ਼ਾਹਿਤ ਹੁੰਦੇ ਨੇ, ਤਾਂ ਅਜਿਹੇ ਦੇ ਵਿਚਾਲੇ LPG ਦੇ ਵੱਲੋਂ ਆਮ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਦੱਸ ਦਈਏ ਕਿ ਜੋ ਕਮਰਸ਼ੀਅਲ ਗੈਸ ਸਿਲੰਡਰ ਨੇ, ਉਹਨਾਂ ਦੀ ਕੀਮਤਾਂ ਦੇ ਵਿੱਚ 15 ਰੁਪਏ ਵਾਧਾ ਜੋ ਹੈ ਉਹ ਕੀਤਾ ਗਿਆ ਹੈ। ਹਾਲਾਂਕਿ ਇਹ ਹਰ ਮਹੀਨੇ ਇਹ ਕੰਪਨੀਆਂ ਦੇ ਵੱਲੋਂ ਜੋ ਹੈ ਉਹ ਆਪਣੀਆਂ ਕੀਮਤਾਂ ਦੀ ਸਮੀਖਿਆ ਕੀਤੀ ਜਾਂਦੀ ਹੈ, ਕਈ ਵਾਰ ਇਹ ਕਟੌਤੀ ਕੀਤੀ ਜਾਂਦੀ ਹੈ ਤੇ ਕਈ ਵਾਰ ਕੀਮਤਾਂ ਦੇ ਵਿੱਚ ਇਜ਼ਾਫਾ ਕੀਤਾ ਜਾਂਦਾ ਹੈ। ਤਾਂ ਅਜਿਹੇ ਦੇ ਵਿਚਾਲੇ ਜਿੱਥੇ ਪਿਛਲੇ 5 ਮਹੀਨਿਆਂ ਤੋਂ LPG ਦੀਆਂ ਜੋ ਕਮਰਸ਼ੀਅਲ ਗੈਸ ਸਿਲੰਡਰ ਨੇ, ਉਹਨਾਂ ਦੀ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਸੀ, ਪਰ ਇਸ ਵਾਰ ਜਦੋਂ ਤਿਉਹਾਰ ਨੇੜੇ ਆਏ ਤਾਂ ਹੁਣ LPG ਦੇ ਵੱਲੋਂ ਜੋ ਕਮਰਸ਼ੀਅਲ ਗੈਸ ਸਿਲੰਡਰ ਨੇ 19 ਕਿਲੋਗ੍ਰਾਮ ਵਾਲੇ, ਉਸ ਦੀਆਂ ਕੀਮਤਾਂ ਦੇ ਵਿੱਚ 15 ਰੁਪਏ ਦਾ ਵਾਧਾ ਇਸ ਗੈਸ ਕੰਪਨੀ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਜਿੱਥੇ ਪਹਿਲਾਂ ਇਹ ਕਮਰਸ਼ੀਅਲ ਗੈਸ ਸਿਲੰਡਰ ਜੋ ਸੀ ਉਹ 1580 ਰੁਪਏ ਦਾ ਮਿਲਦਾ ਸੀ ਦਿੱਲੀ ਦੇ ਵਿੱਚ, ਹੁਣ ਉੱਥੇ ਹੀ ਇਹ ਗੈਸ ਸਿਲੰਡਰ 1595 ਰੁਪਏ ਜਿਸ ਦੀ ਕੀਮਤ ਜੋ ਹੈ ਹੋ ਚੁੱਕੀ ਹੈ ਮੌਜੂਦਾ ਸਮੇਂ ਦੇ ਵਿੱਚ। ਤਾਂ ਪਿਛਲੇ 5 ਮਹੀਨਿਆਂ ਤੋਂ ਲਗਾਤਾਰ ਕੰਪਨੀ ਦੇ ਵੱਲੋਂ LPG ਦੇ ਜੋ ਕਮਰਸ਼ੀਅਲ ਸਿਲੰਡਰ ਨੇ, ਉਹਨਾਂ ਦੀ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਸੀ, ਪਰ ਜਦੋਂ ਹੀ ਤਿਉਹਾਰ ਨੇੜੇ ਆਏ ਇਹ ਕੀਮਤਾਂ ਦੇ ਵਿੱਚ 15 ਰੁਪਏ ਦਾ ਵਾਧਾ ਇਸ ਕੰਪਨੀ ਦੇ ਵੱਲੋਂ ਕਰ ਦਿੱਤਾ ਗਿਆ ਹੈ। ਹਾਲਾਂਕਿ ਰਾਹਤ ਵਾਲੀ ਇਹ ਖਬਰ ਹੈ ਕਿ ਜੋ ਘਰੇਲੂ ਗੈਸ ਸਿਲੰਡਰ ਨੇ, ਉਹਨਾਂ ਦੀ ਕੀਮਤਾਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਜੋ 14 ਕਿਲੋਗ੍ਰਾਮ ਵਾਲੇ ਘਰੇਲੂ ਗੈਸ ਸਿਲੰਡਰ ਨੇ, ਉਹਨਾਂ ਦੀਆਂ ਕੀਮਤਾਂ ਉਵੇਂ ਦੀਆਂ ਉਵੇਂ ਹੀ ਰਹਿਣਗੀਆਂ। ਤਾਂ ਅਜਿਹੇ ਦੇ ਵਿਚਾਲੇ ਕਮਰਸ਼ੀਅਲ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ 15 ਰੁਪਏ ਦਾ ਵਾਧਾ ਜੋ ਹੈ ਉਹ ਕੰਪਨੀ ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਹਰ ਮਹੀਨੇ ਹੀ ਕੰਪਨੀਆਂ ਦੇ ਵੱਲੋਂ ਜੋ ਕੀਮਤਾਂ ਦੀਆਂ ਜੋ ਉਹਨਾਂ ਦੀ ਜੋ ਦੱਸ ਦਈਏ ਕਿ ਜੋ ਕੀਮਤਾਂ ਨੇ ਉਹਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਕਟੌਤੀ ਜਾਂ ਵਾਧਾ ਕੀਤਾ ਜਾਂਦਾ, ਸਮੀਖਿਆ ਜੋ ਹੈ ਕੰਪਨੀਆਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਅਜਿਹੇ ਦੇ ਵਿਚਾਲੇ ਇਸ ਵਾਰ ਜਦੋਂ ਤਿਉਹਾਰ ਨੇੜੇ ਆਏ ਤਾਂ ਕੰਪਨੀ ਦੇ ਵੱਲੋਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। 15 ਰੁਪਏ ਦਾ ਵਾਧਾ ਕਮਰਸ਼ੀਅਲ ਗੈਸ ਸਿਲੰਡਰ ਤੇ ਕੀਤਾ ਗਿਆ ਹੈ। ਜੋ 1580 ਰੁਪਏ ਦੇ ਵਿੱਚ ਪਹਿਲਾਂ ਇਹ ਗੈਸ ਸਿਲੰਡਰ ਮਿਲਦਾ ਸੀ, ਉੱਥੇ ਹੁਣ ਇਸ ਦੀ ਕੀਮਤ 1595 ਰੁਪਏ ਹੋ ਗਈ ਹੈ। ਪਿਛਲੇ 5 ਮਹੀਨਿਆਂ ਤੋਂ ਇਸ ਦੀ ਜੋ ਗੈਸ ਸਿਲੰਡਰ ਦੀ ਜੋ ਕੀਮਤ ਹੈ ਉਸ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਸੀ, ਪਰ ਇਸ ਵਾਰ ਇਹ 15 ਰੁਪਏ ਦਾ ਵਾਧਾ ਜੋ ਹੈ ਉਹ ਕੀਤਾ ਗਿਆ ਹੈ ਕੰਪਨੀ ਦੇ ਵੱਲੋਂ ਜੋ LPG ਦੇ ਕਮਰਸ਼ੀਅਲ ਗੈਸ ਸਿਲੰਡਰ ਨੇ। ਹਾਲਾਂਕਿ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਉਵੇਂ ਦੀਆਂ ਉਵੇਂ ਹੀ ਨੇ, ਤਾਂ ਆਮ ਲੋਕਾਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ, ਪਰ ਉੱਥੇ ਕਮਰਸ਼ੀਅਲ ਗੈਸ ਸਿਲੰਡਰ ਦੀ ਜੋ ਵਰਤੋਂ ਕਰਦੇ ਨੇ ਲੋਕ, ਉਹਨਾਂ ਦੇ ਲਈ ਇਹ ਰਾਹਤ ਨਹੀਂ ਹੈ, ਕਿਉਂਕਿ 15 ਰੁਪਏ ਦਾ ਵਾਧਾ ਜੋ ਹੈ ਉਹ ਕੰਪਨੀ ਦੇ ਵੱਲੋਂ ਕਰ ਦਿੱਤਾ ਗਿਆ ਹੈ। ਤਾਂ ਅਜਿਹੇ ਦੇ ਵਿਚਾਲੇ ਤਿਉਹਾਰਾਂ ਦੇ ਮੌਕੇ ਜਿੱਥੇ ਲੋਕ ਤਿਉਹਾਰਾਂ ਦੇ ਲਈ ਜੋ ਉਤਸੁਕ ਹੁੰਦੇ ਨੇ, ਉਤਸ਼ਾਹਿਤ ਹੁੰਦੇ ਨੇ, ਤਾਂ ਅਜਿਹੇ ਦੇ ਵਿਚਾਲੇ ਕੰਪਨੀ ਦੇ ਵੱਲੋਂ ਇਸ ਮੌਕੇ ਦਾ ਫਾਇਦਾ ਚੁੱਕ ਕੇ ਜੋ 15 ਰੁਪਏ ਕੀਮਤ ਦੇ ਵਿੱਚ ਵਾਧਾ ਜੋ ਹੈ ਉਹ ਕੀਤਾ ਗਿਆ ਹੈ। ਜੋ ਕਮਰਸ਼ੀਅਲ ਗੈਸ ਸਿਲੰਡਰ ਨੇ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਇਹ 15 ਰੁਪਏ ਦਾ ਵਾਧਾ ਜੋ ਹੈ ਕੰਪਨੀ ਦੇ ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਜਾਂ ਤੇ ਨਾ ਹੀ ਵਾਧਾ ਜੋ ਹੈ ਕੰਪਨੀ ਦੇ ਵੱਲੋਂ ਕੀਤਾ ਗਿਆ ਹੈ। ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਉਵੇਂ ਦੀਆਂ ਉਵੇਂ ਹੀ ਰਹਿਣਗੀਆਂ।